ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇਸ ਸਮੇਂ ਸਿਰਫ 4 ਮਿੰਟ ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਮਿਲ ਜੂਗਾ। ਕਿਸ ਸਮੇਂ ਮੰਗਣਾ ਹੈ, ਕਿਸ ਤਰੀਕੇ ਨਾਲ ਮੰਗਣਾ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਅਕਸਰ ਨਾ YouTube ਤੇ ਵੀਡੀਓਜ਼ ਦੇਖੀਆਂ ਹੋਣੀਆਂ ਜਿਹਦੇ ਵਿੱਚ ਇੱਕ ਚੀਜ਼ ਤੇ ਬਾਰ-ਬਾਰ ਪ੍ਰੈਸ਼ਰ ਦਿੱਤਾ ਜਾ ਰਿਹਾ ਹੈ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਚਾਹੋਗੇ ਹਾਸਲ ਕਰਨਾ ਜਾਂ ਮੰਗੋਗੇ ਉਹ ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ। ਤਾਂ ਫਿਰ ਉਦੋਂ ਤੁਸੀਂ ਇਹ ਸੋਚਦੇ ਹੋਵੋਗੇ ਕੀ ਇਹ ਸੱਚ ਹੈ, ਕੀ ਇਹ ਐਵੇਂ ਵਹਿਮ ਹੈ ਜਾਂ ਵਾਕਈ ਹਕੀਕਤ ਵਿੱਚ ਇੱਦਾਂ ਹੁੰਦਾ ਹੈ? ਤਾਂ ਹਾਂਜੀ, ਇਹ ਬਿਲਕੁਲ ਸੱਚ ਹੈ। ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਸਮਝ ਚੁੱਕੇ ਨੇ ਤੇ ਜਿਹੜੇ ਵੀ ਲੋਕ ਇਸ ਚੀਜ਼ ਦਾ ਇਸਤੇਮਾਲ ਕਰਦੇ ਆ ਨਾ ਆਪਣੀ ਜ਼ਿੰਦਗੀ ਦੇ ਵਿੱਚ, ਉਹ ਜੋ ਵੀ ਚੀਜ਼ ਹਾਸਲ ਕਰਨਾ ਚਾਹੁੰਦੇ ਆ ਉਹ ਉਸ ਨੂੰ ਹਾਸਲ ਕਰ ਲੈਂਦੇ ਆ। ਠੀਕ ਹੈ ਜੀ। ਤੇ ਉਹ ਕਿਹੜੀ ਇਹੋ ਜਿਹੀ ਸ਼ਕਤੀ ਹੈ ਜਿਹਦੇ ਥਰੂ ਅਸੀਂ ਕੋਈ ਵੀ ਚੀਜ਼ ਮੰਗੀਏ ਤੇ ਸਾਨੂੰ ਮਿਲ ਜਾਂਦੀ ਹੈ? ਉਹ ਹੈ ਸਾਡੇ ਮਨ ਦੀ ਸ਼ਕਤੀ। ਜਿਵੇਂ ਤੁਸੀਂ ਸੁਣਿਆ ਹੋਣਾ, ਸਾਡੇ ਬਜ਼ੁਰਗ ਵੀ ਅਕਸਰ ਸਾਨੂੰ ਸਮਝਾਉਂਦੇ ਸੀ ਕਿ ਮਨ ਕੇ ਜੀਤੇ ਜੀਤ ਹੈ, ਮਨ ਕੇ ਹਾਰੇ ਹਾਰ। ਜੇ ਅਸੀਂ ਆਪਦੇ ਮਨ ਤੋਂ ਜਿੱਤ ਮਹਿਸੂਸ ਕਰ ਲੈਂਦੇ ਹਾਂ ਨਾ ਕਿਸੇ ਚੀਜ਼ ਦੇ ਪ੍ਰਤੀ, ਤਾਂ ਹਮੇਸ਼ਾ ਅਸੀਂ ਉਹਦੇ ਵਿੱਚ ਜਿੱਤਦੇ ਹਾਂ। ਤੇ ਜੇ ਅਸੀਂ ਹਾਰ ਮੰਨਣ ਲੱਗ ਜਾਂਦੇ ਹਾਂ ਪਹਿਲਾਂ ਹੀ ਮਨ ਤੋਂ ਵੀ ਨਹੀਂ ਅਸੀਂ ਤਾਂ ਨਹੀਂ ਇਹ ਕਰ ਸਕਦੇ, ਸਾਥੋਂ ਤਾਂ ਇਹ ਹੋਣਾ ਨਹੀਂ, ਮਤਲਬ ਅਸੀਂ ਹਾਰ ਮੰਨ ਲਈ, ਤਾਂ ਫਿਰ ਅਸੀਂ ਹਮੇਸ਼ਾ ਉਸ ਚੀਜ਼ ਵਿੱਚ ਹਾਰਦੇ ਹਾਂ। ਇੰਨੀ ਵੱਡੀ ਅਹਿਮ ਭੂਮਿਕਾ ਨਿਭਾਉਂਦਾ ਸਾਡਾ ਮਨ। ਠੀਕ ਹੈ ਜੀ। ਤੇ ਮਨ ਕਿਹਦੇ ਥਰੂ ਚੱਲਦਾ? subconscious mind ਦੇ। ਜਿਹੜਾ subconscious mind ਹੈ, ਇਹ ਬਹੁਤ ਵੱਡੀ ਸ਼ਕਤੀ ਹੈ ਸਾਡੇ ਸਰੀਰ ਦੇ ਅੰਦਰ, ਬਹੁਤ ਵੱਡੀ ਇਹਦੇ ਵਿੱਚ ਤਾਕਤ ਹੈ। ਸਾਡੀ ਜ਼ਿੰਦਗੀ ਨੂੰ 90% ਜਿਹੜਾ ਚਲਾਉਂਦਾ ਹੈ ਨਾ, ਉਹ subconscious mind ਹੁੰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ, ਇੱਕ ਮਿੰਟ ਜੀ, ਥੋੜ੍ਹਾ ਜਿਹਾ ਐਡਜਸਟ ਕਰਿਓ ਪਲੀਜ਼। ਤੇ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਜੋ ਸੁੱਖ ਹੈ ਜਾਂ ਦੁੱਖ ਹੈ, ਉਹ ਕਦੇ ਨਾ ਕਦੇ ਅਸੀਂ ਮੰਗਿਆ। ਜੇ ਸੁੱਖ ਹੈ ਤਾਂ ਅਸੀਂ ਉਸ ਸੁੱਖ ਬਾਰੇ ਕਦੇ ਸੋਚਿਆ, ਕਦੇ ਮਹਿਸੂਸ ਕੀਤਾ। ਤੁਸੀਂ ਯਾਦ ਕਰਕੇ ਦੇਖਿਓ ਤਾਂ ਉਹ ਸੁੱਖ ਹੈ। ਉਸ ਜਿਹੜੀ ਚੀਜ਼ ਤੁਸੀਂ ਅੱਜ ਜਿੱਤ ਦੀ ਮਹਿਸੂਸ ਕਰਦੇ ਹੋ, ਤੁਸੀਂ ਉਹ ਕਦੇ ਮਹਿਸੂਸ ਕੀਤੀ ਹੈ ਵੀ ਮੈਂ ਆਹ ਕੰਮ ਕਰਨਾ ਹੈ।
ਤੇ ਜੇ ਅੱਜ ਅਸੀਂ ਦੁਖੀ ਹਾਂ ਤਾਂ ਇਹ ਵੀ ਕਦੇ ਨਾ ਕਦੇ ਅਸੀਂ ਇਹ ਚਿੰਤਾਵਾਂ ਸੋਚੀਆਂ, ਆਪਦੇ ਦਿਮਾਗ ਵਿੱਚ ਬਾਰ-ਬਾਰ ਇਹਨਾਂ ਚੀਜ਼ਾਂ ਬਾਰੇ ਸੋਚਿਆ, ਤਾਂ ਹੀ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਹੈ। ਇਹ ਚੀਜ਼ਾਂ ਹਮੇਸ਼ਾ ਯਾਦ ਰੱਖਿਓ। ਜਿਹੜਾ ਕੌਨਸ਼ੀਅਸ ਮਾਈਂਡ ਹੈ ਨਾ, ਉਹ ਸਾਡੀ ਜ਼ਿੰਦਗੀ ਨੂੰ 5 ਤੋਂ 10% ਚਲਾਉਂਦਾ ਹੈ, ਪਰ ਸਾਡਾ subconscious mind 90% ਚਲਾਉਂਦਾ ਹੈ। ਇਸ ਕਰਕੇ ਸਾਡੀ ਜ਼ਿੰਦਗੀ ਦੀ ਜਿਹੜੀ ਮੇਨ ਬਾਗਡੋਰ ਆਪਾਂ ਕਹਿ ਸਕਦੇ ਹਾਂ, ਸਾਡੇ subconscious mind ਦੇ ਵਿੱਚ ਹੈ। ਤੇ ਆਪਾਂ subconscious mind ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿਵੇਂ ਉਹਨੂੰ ਹੈਂਡਲ ਕਰ ਸਕਦੇ ਹਾਂ ਤਾਂ ਕਿ ਅਸੀਂ ਉਹ ਤੋਂ ਜਿਹੜੀ ਵੀ ਚੀਜ਼ ਮੰਗੀਏ ਉਹ ਸਾਨੂੰ ਮਿਲੇ, ਉਹ ਕਿਵੇਂ ਹੋ ਸਕਦਾ ਹੈ? ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹੀ ਤਰੀਕਾ ਦੱਸੂੰਗੀ। ਤੇ ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਜੇ ਤੁਸੀਂ ਆਪਣੇ subconscious mind ਨੂੰ ਸਮਝਾਉਣ ਦੇ ਵਿੱਚ ਕਾਮਯਾਬ ਹੋ ਗਏ, ਉਹਨੂੰ ਗੱਲ ਦੱਸਣ ਦੇ ਵਿੱਚ ਕਾਮਯਾਬ ਹੋ ਗਏ, ਤਾਂ ਤੁਸੀਂ ਜੋ ਮੰਗੋਗੇ ਨਾ ਉਹ ਤੁਹਾਨੂੰ ਉਹੀ ਲਿਆ ਕੇ ਦੇਵੇਗਾ। ਲਿਆ ਕੇ ਦੇਵੇਗਾ ਇਹ ਨਹੀਂ ਮਤਲਬ ਤੁਹਾਨੂੰ ਬੈਠੇ ਬੈਠੇ ਲਿਆ ਕੇ ਦੇਵੇਗਾ, ਤੁਹਾਡੇ ਸਾਹਮਣੇ ਉੱਦਾਂ ਦੇ ਆਈਡੀਆ, ਉੱਦਾਂ ਦੇ ਤਰੀਕੇ, ਉੱਦਾਂ ਦੇ ਰਸਤੇ ਖੋਲ੍ਹਣੇ ਸ਼ੁਰੂ ਕਰ ਦੇਗਾ, ਜਿਨ੍ਹਾਂ ਤੇ ਚੱਲ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹ ਹਰ ਇੱਕ ਚੀਜ਼ ਹਾਸਲ ਕਰ ਸਕਦੇ ਹੋ ਜੋ ਤੁਸੀਂ ਚਾਹੁੰਦੇ ਹੋ। ਠੀਕ ਹੈ ਜੀ, ਚਾਹੇ ਉਹ ਕੋਈ ਚੰਗੀ ਜੌਬ ਹੋਵੇ, ਚਾਹੇ ਤੁਸੀਂ ਮੈਰਿਜ ਬਾਰੇ ਸੋਚ ਰਹੇ ਹੋ, ਚਾਹੇ ਸੋਹਣੇ ਘਰ ਬਾਰੇ, ਚਾਹੇ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਬਾਰੇ, ਬਿਜ਼ਨਸ ਬਾਰੇ, ਕੋਈ ਵੀ ਚੀਜ਼ ਹੋਵੇ। ਤੇ subconscious mind ਨੂੰ ਗੱਲ ਸਮਝਾਉਣ ਦਾ ਸਭ ਤੋਂ ਸਹੀ ਤਰੀਕਾ ਕਿਹੜਾ ਹੈ? Alpha state. ਹੁਣ ਤੁਸੀਂ ਸੋਚੋਗੇ ਵੀ ਅਲਫਾ ਸਟੇਟ ਕਿਹੜੀ ਹੁੰਦੀ ਆ? ਉਹ ਸਟੇਟ ਸਾਡੇ ਸਰੀਰ ਦੀ ਜਦੋਂ ਅਸੀਂ ਨਾ ਤਾਂ ਸੁੱਤੇ ਹੁੰਦੇ ਆ, ਨਾ ਜਾਗਦੇ ਹੁੰਦੇ ਆ, ਨੀਂਦਰੇ ਜਿਹੇ ਹੁੰਦੇ ਆ। ਜਿਵੇਂ ਕਈ ਵਾਰੀ ਸਵੇਰੇ ਸਵੇਰੇ ਜਦੋਂ ਅਲਾਰਮ ਵੱਜਦਾ ਤਾਂ ਸਾਨੂੰ ਕੰਨਾਂ ਨੂੰ ਸੁਣ ਰਿਹਾ ਹੁੰਦਾ ਵੀ ਅਲਾਰਮ ਵੱਜ ਰਿਹਾ, ਆਪਾਂ ਨੂੰ ਮਹਿਸੂਸ ਵੀ ਹੁੰਦਾ ਵੀ ਕੁਝ ਹੋ ਰਿਹਾ, ਪਰ ਆਪਾਂ ਉਹਨੂੰ ਬੰਦ ਵੀ ਨਹੀਂ ਕਰ ਪਾਉਂਦੇ। ਇੱਦਾਂ ਹੁੰਦਾ ਨਾ ਵੀ ਅਲਾਰਮ ਵੱਜ ਰਿਹਾ, ਸਾਨੂੰ ਸੁਣ ਵੀ ਰਿਹਾ, ਸਾਨੂੰ ਮਹਿਸੂਸ ਵੀ ਹੋ ਰਿਹਾ, ਪਰ ਆਪਾਂ ਉਹਨੂੰ ਬੰਦ ਵੀ ਨਹੀਂ ਕਰ ਪਾ ਰਹੇ। ਮਤਲਬ ਆਪਾਂ ਨੀਂਦਰੀ ਅਵਸਥਾ ਦੇ ਵਿੱਚ ਹੁੰਦੇ ਹਾਂ, ਨਾ ਆਪਾਂ ਸੁੱਤੇ 'ਚ ਹੁੰਦੇ ਹਾਂ, ਨਾ ਜਾਗਦੇ 'ਚ ਹੁੰਦੇ ਹਾਂ। ਠੀਕ ਹੈ ਜੀ, ਸੋ ਇਹ ਗੱਲ ਹਮੇਸ਼ਾ ਯਾਦ ਰੱਖਿਓ। ਤੇ ਉਹ ਕਿਹੜਾ ਸਮਾਂ ਹੁੰਦਾ ਜਦੋਂ ਅਲਫਾ ਸਟੇਟ ਦੇ ਵਿੱਚ ਅਸੀਂ ਹੁੰਦੇ ਹਾਂ? ਜਦੋਂ ਆਪਾਂ ਸਵੇਰੇ ਉੱਠਦੇ ਉੱਠਦੇ ਹਾਂ ਨਾ, ਜਦੋਂ ਉੱਠ ਕੇ ਆਪਾਂ ਬੈਠਦੇ ਹਾਂ, ਉਹ ਸਮੇਂ ਹੁੰਦਾ ਅਲਫਾ ਸਟੇਟ ਦਾ। ਜਦੋਂ ਆਪਾਂ ਨੂੰ ਨੀਂਦ ਜਿਹੀ ਚੜ੍ਹੀ ਹੁੰਦੀ ਹੈ, ਜਦੋਂ ਆਪਾਂ ਨੂੰ ਲੱਗਦਾ ਵੀ ਆਪਾਂ ਹੋਰ ਸੌਂ ਲਈਏ, ਉਹ ਅਲਫਾ ਸਟੇਟ ਹੁੰਦੀ ਹੈ। ਤੇ ਉਧਰੋਂ ਰਾਤ ਨੂੰ ਸੌਣ ਦੇ ਵੇਲੇ ਜਦੋਂ ਆਪਾਂ ਨੂੰ ਨੀਂਦ ਚੜ੍ਹ ਜਾਂਦੀ ਹੈ, ਆਪਾਂ ਸੌਣ ਲੱਗ ਜਾਂਦੇ ਹਾਂ, ਕੋਈ ਆਪਾਂ ਨੂੰ ਬੁਲਾਉਂਦਾ, ਆਪਾਂ ਫਿਰ ਅੱਖ ਜਿਹੀ ਖੋਲ੍ਹ ਲੈਂਦੇ ਹਾਂ, ਫਿਰ ਸੌਂ ਜਾਂਦੇ ਹਾਂ, ਨੀਂਦ ਜਿਹੀ ਅਵਸਥਾ 'ਚ ਹੁੰਦੇ ਹਾਂ, ਉਹ ਹੁੰਦੀ ਹੈ ਅਲਫਾ ਸਟੇਟ। ਤੇ ਇਹ ਉਹ ਦੋ ਸਮੇਂ ਨੇ ਜਦੋਂ ਕੋਈ ਵੀ ਚੀਜ਼ ਤੁਸੀਂ ਆਪਣੇ subconscious mind ਨੂੰ ਕਹੋਗੇ ਨਾ ਜਾਂ ਸੋਚੋਗੇ, ਕਹਿਣ ਦਾ ਮਤਲਬ ਇਹ ਨਹੀਂ ਬੋਲ ਕੇ ਕਹਿਣਾ, ਕਹਿਣ ਦਾ ਮਤਲਬ ਤੁਸੀਂ ਆਪਣੇ ਮਨ ਦੇ ਵਿੱਚ ਵੀ ਅਗਰ ਉਸ ਚੀਜ਼ ਦੇ ਪ੍ਰਤੀ ਸੋਚੋਗੇ ਤਾਂ ਉਹ ਚੀਜ਼ ਜਿਹੜੀ ਹੈਗੀ ਆ ਤੁਹਾਡੀ ਜ਼ਿੰਦਗੀ ਵਿੱਚ ਆਉਣੀ ਹੀ ਆਉਣੀ ਹੈ, ਇਹ ਲਿਖ ਕੇ ਲੈ ਲਓ। ਹੁਣ ਸੋਚਣੀ ਕਿਵੇਂ ਹੈ? ਵਿਜ਼ੂਅਲਾਈਜੇਸ਼ਨ ਕਰਨੀ ਹੈ। ਵਿਜ਼ੂਅਲਾਈਜੇਸ਼ਨ ਕਿਵੇਂ ਕਰਨੀ ਹੈ? ਜਿਵੇਂ ਮੰਨ ਲਓ ਤੁਸੀਂ ਪਏ ਹੋ, ਹਨਾ, ਤੁਸੀਂ ਉੱਠੇ ਹੋ ਸਵੇਰੇ, ਉੱਠਣ ਲੱਗ ਰਹੇ ਹੋ, ਮਤਲਬ ਤੁਹਾਨੂੰ ਨੀਂਦ ਜਿਹੀ ਚੜ੍ਹੀ ਹੋਈ ਹੈ, ਤੁਸੀਂ ਲੇਟੇ ਹੋਏ ਹੋ ਤੇ ਥੋੜ੍ਹੀ ਜਿਹੀ ਨੀਂਦ ਆ ਜਾਂਦੀ ਹੈ, ਫਿਰ ਅੱਖ ਖੁੱਲ੍ਹ ਜਾਂਦੀ ਹੈ, ਮਤਲਬ ਤੁਸੀਂ ਅਲਫਾ ਸਟੇਟ ਦੇ ਵਿੱਚ ਹੋ। ਤੁਸੀਂ ਉਸੇ ਟਾਈਮ ਪਏ ਪਏ ਨਾ ਤੁਸੀਂ ਕੀ ਕਰਨਾ ਹੈ? ਵਿਜ਼ੂਅਲਾਈਜੇਸ਼ਨ ਕਰਨਾ ਹੈ। ਮੰਨ ਲਓ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਮੇਰੇ ਕੋਲ ਬਹੁਤ ਸੋਹਣਾ ਘਰ ਹੋਵੇ ਜਾਂ ਬਹੁਤ ਸੋਹਣੀ ਗੱਡੀ ਹੋਵੇ, ਤੁਸੀਂ ਕਿਵੇਂ ਸੋਚਣਾ ਉਸ ਚੀਜ਼ ਬਾਰੇ? ਜੇ ਮੰਨ ਲਓ ਤੁਸੀਂ ਗੱਡੀ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਸੋਚਣਾ ਵੀ ਕਿਹੜੇ ਮਾਡਲ ਦੀ ਗੱਡੀ ਹੈ, ਕੀ ਉਹਦਾ ਰੰਗ ਹੈ, ਕਿੰਨੇ ਸੀਟਰ ਹੈ, ਠੀਕ ਹੈ, ਤੇ ਕਿੱਦਾਂ ਦੀ ਉਹਦੀ ਲੁੱਕ ਹੈ, ਠੀਕ ਹੈ। ਤੁਸੀਂ ਉਹਦੀ ਟਾਕੀ ਖੋਲ੍ਹੀ, ਉਹਦੇ ਵਿੱਚ ਬੈਠੇ, ਇਹਨੂੰ ਕਹਿੰਦੇ ਨੇ ਵਿਜ਼ੂਅਲਾਈਜੇਸ਼ਨ। ਤੁਸੀਂ ਆਪਣੇ ਆਪ ਨੂੰ ਹਰ ਇੱਕ ਚੀਜ਼ ਕਰਦੇ ਹੋਏ ਦੇਖਣਾ ਜੋ ਤੁਸੀਂ ਚਾਹੁੰਦੇ ਹੋ ਵੀ ਮੈਂ ਆਹ ਚੀਜ਼ ਹਾਸਲ ਕਰਨੀ ਹੈ। ਮੰਨ ਲਓ ਤੁਸੀਂ ਚਾਹੁੰਦੇ ਹੋ ਵੀ ਮੈਂ ਬਹੁਤ ਸੋਹਣਾ ਮੇਰਾ ਘਰ ਹੋਵੇ ਆਪਣਾ, ਤਾਂ ਫਿਰ ਤੁਸੀਂ ਉਹਦੇ ਲਈ ਕੀ ਕਰਨਾ ਹੈ? ਤੁਸੀਂ ਮਹਿਸੂਸ ਕਰਨਾ ਵੀ ਮੇਰਾ ਇੱਦਾਂ ਸੋਹਣਾ ਘਰ ਹੈ ਤੇ ਮੈਂ ਉਹਦੇ ਵਿੱਚ ਜਿਹੜਾ ਹੈਗਾ ਗਾ ਵੀ ਇਸ ਕਮਰੇ ਦੇ ਵਿੱਚ ਬੈਠੀ ਹਾਂ, ਇਸ ਡਰਾਇੰਗ ਰੂਮ 'ਚ ਬੈਠੀ ਹਾਂ ਜਾਂ ਸੋਫਿਆਂ 'ਤੇ ਬੈਠੀ ਹਾਂ, ਠੀਕ ਹੈ। ਉਹ ਹਰ ਇੱਕ ਚੀਜ਼ ਨੂੰ ਮਹਿਸੂਸ ਕਰਨਾ। ਜਿਵੇਂ ਦੀ ਖੁਸ਼ੀ ਤੁਹਾਨੂੰ ਉਸ ਸਮੇਂ ਮਹਿਸੂਸ ਹੋਊਗੀ ਨਾ ਉਸ ਕੰਮ ਨੂੰ ਕਰਦੇ ਹੋਏ, ਉਵੇਂ ਦੀ ਖੁਸ਼ੀ ਤੁਸੀਂ ਉਸ ਸਮੇਂ ਆਪਣੇ ਮਨ 'ਚ ਮਹਿਸੂਸ ਕਰਨੀ ਹੈ। ਇਹ ਸਭ ਤੋਂ ਬੈਸਟ ਤਰੀਕਾ ਸਾਡੇ ਮਾਈਂਡ ਨੂੰ ਉਹ ਗੱਲ ਉਹਦੇ ਤੱਕ ਪਹੁੰਚਾਉਣ ਦਾ ਜਿਹੜੀ ਅਸੀਂ ਚਾਹੁੰਦੇ ਹਾਂ ਵੀ ਉਹ ਕਰੇ। ਪਰ ਇੱਕ ਗੱਲ ਯਾਦ ਰੱਖਿਓ, ਇੱਕ ਚੀਜ਼ ਹੋਵੇਗੀ ਜ਼ਰੂਰ, ਹੋ ਸਕਦਾ ਥੋੜ੍ਹਾ ਸਮਾਂ ਲੱਗ ਜਾਵੇ। ਹੁਣ ਸਮਾਂ ਆਪਾਂ ਲੱਗਣ ਦੀ ਗੱਲ ਕਿਉਂ ਕਰਦੇ ਹਾਂ? ਕਿਉਂਕਿ ਦੇਖੋ, ਜਿਹੜਾ subconscious mind ਹੁੰਦਾ ਯੂਨੀਵਰਸ ਦੇ ਥਰੂ ਆਪਣੀਆਂ ਚੀਜ਼ਾਂ ਨੂੰ ਪੂਰਾ ਕਰਦਾ ਹੈ, ਤੇ ਯੂਨੀਵਰਸ ਸਾਨੂੰ ਕੋਈ ਵੀ ਚੀਜ਼ ਉਦੋਂ ਦਿੰਦਾ ਜਦੋਂ ਅਸੀਂ ਪੂਰੇ ਤੌਰ ਤੇ ਉਸ ਦੇ ਲਈ ਤਿਆਰ ਹੋ ਜਾਂਦੇ ਹਾਂ। ਤੇ ਤਿਆਰ ਕਦੋਂ ਹੋ ਜਾਂਦੇ ਹਾਂ? ਜਦੋਂ ਅਸੀਂ ਪੂਰੇ ਤੌਰ ਤੇ ਉਸ ਚੀਜ਼ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜੇ ਅਸੀਂ ਮੰਨ ਲਓ ਵਿਜ਼ੂਅਲਾਈਜੇਸ਼ਨ ਤਾਂ ਕਰ ਲਈ ਸਵੇਰੇ ਉੱਠ ਕੇ, ਮਤਲਬ ਸੋਚ ਲਿਆ ਵੀ ਆਹ ਚੀਜ਼ ਚਾਹੀਦੀ ਹੈ, ਇੱਦਾਂ ਦੀ ਚਾਹੀਦੀ ਹੈ, ਇੰਨੀ ਸੋਹਣੀ ਚਾਹੀਦੀ ਹੈ, ਪਰ ਮਨ ਵਿੱਚ ਕਿਤੇ ਨਾ ਕਿਤੇ ਫਿਰ ਸੋਚਣ ਲੱਗ ਗਏ ਉਦੋਂ ਬਾਅਦ ਉੱਠ ਕੇ ਵੀ ਸੱਚੀ ਇੱਦਾਂ ਹੋ ਜਾਊਗਾ, ਕਿ ਇੱਦਾਂ ਹੁੰਦਾ, ਤਾਂ ਇਹਦਾ ਮਤਲਬ ਸਾਨੂੰ ਵਿਸ਼ਵਾਸ ਨਹੀਂ ਹੈ, ਨੈਗੇਟਿਵ ਸੋਚ ਆ ਗਈ ਹੈ। ਸੋ ਜੇ ਸਾਡੇ ਮਨ ਵਿੱਚ ਨੈਗੇਟਿਵ ਸੋਚ ਆ ਗਈ ਹੈ ਤਾਂ ਜਾਂ ਤਾਂ ਫਿਰ ਉਹ ਚੀਜ਼ ਛੇਤੀ ਨਹੀਂ ਹੋਊਗੀ ਜਾਂ ਫਿਰ ਹੋਊਗੀ ਨਹੀਂ। ਸੋ ਇਸ ਲਈ ਸਾਡੀ ਸੋਚ ਦਾ ਪੋਜ਼ਿਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਸੀਂ ਇੱਦਾਂ ਕਰਨਾ ਸ਼ੁਰੂ ਕਰਤਾ ਨਾ, ਤੁਸੀਂ ਡੇਲੀ ਪ੍ਰੈਕਟਿਸ ਕਰੋ ਇਸ ਚੀਜ਼ ਦੀ, ਹਰ ਰੋਜ਼ ਤੁਸੀਂ ਇੱਦਾਂ ਕਰਨਾ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਵੀ, ਸਵੇਰੇ ਉੱਠਦੇ ਸਾਰ ਵੀ ਕਰੋ ਇਸ ਚੀਜ਼ ਨੂੰ। ਜ਼ਿੰਦਗੀ ਦੇ ਵਿੱਚ ਇੱਕ ਨਾ ਇੱਕ ਟਾਈਮ ਦਿਨ ਉਹ ਟਾਈਮ ਆਊਗਾ ਜਦੋਂ ਤੁਸੀਂ ਜੋ ਮੰਗੋਗੇ ਐਗਜ਼ੈਕਟਲੀ ਤੁਹਾਡੇ ਸਾਹਮਣੇ ਉਹੀ ਚੀਜ਼ ਉੱਦਾਂ ਦੀ ਹੀ ਸਾਹਮਣੇ ਤੁਹਾਡੇ ਹੋਊਗੀ। ਤੁਸੀਂ ਉਸ ਸਮੇਂ ਇਹਦੀ ਵੈਲਿਊ ਨੂੰ ਸਮਝੋਗੇ ਵੀ ਵਾਕਈ ਵੀ ਜੋ ਜਿੱਦਾਂ ਦਾ ਮੈਂ ਸੁਪਨੇ 'ਚ ਦੇਖਿਆ, ਜਿੱਦਾਂ ਦਾ ਮੈਂ ਵਿਜ਼ੂਅਲਾਈਜੇਸ਼ਨ ਕੀਤਾ, ਐਗਜ਼ੈਕਟਲੀ ਸੇਮ ਉੱਦਾਂ ਦੀ ਚੀਜ਼ ਹੈ। ਬਹੁਤ ਵੱਡੀ ਤਾਕਤ ਹੈ ਸਾਡੇ subconscious mind ਦੇ ਵਿੱਚ। ਬਸ ਜਿਹੜਾ ਇਹਨੂੰ ਭੇਤ ਪਾ ਲੈਂਦਾ ਨਾ, ਜਿਹੜਾ ਇਹਨੂੰ ਸਮਝ ਲੈਂਦਾ, ਜਿਹੜਾ ਇਹਨੂੰ ਕੰਟਰੋਲ ਕਰਨਾ ਸਿੱਖ ਜਾਂਦਾ, ਉਹ ਜ਼ਿੰਦਗੀ ਦੇ ਵਿੱਚ ਹਰ ਮੁਕਾਮ ਤੇ ਪਹੁੰਚ ਜਾਂਦਾ, ਹਰ ਜ਼ਿੰਦਗੀ ਦੀ ਹਰ ਚੀਜ਼ ਨੂੰ ਉਹ ਹਾਸਲ ਕਰ ਲੈਂਦਾ।
ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।